ਆਈ ਮੈਂ ਗੁਜ਼ਾਰੀਆਂ ਦੀਆਂ
ਰੱਖੀਆਂ
ਦੀਆਂ ਬਾਹਾਂ ਫੜੀਆਂ ਤੇ ਉਹਨੇ ਤਾਂ ਕਿ ਮੈਨੂੰ ਕੋਈ ਦੇਖ ਕੇ ਬਚਾ ਲੈ। ਵਾਲੇ ਬੰਦੇ ਨੂੰ ਲੋਕੀ ਸ਼ਦਾਈ ਕਹਿ ਦਿੰਦੇ ਨੇ। ਬਾਹਾਂ ਫੜੀਆਂ, ਆਈ ਨਾ ਵਾਰੀ ਮੇਰੀ,
ਵਾਰੀ ਮੇਰੀ ਦਾਤੀਏ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤੇ ਕਦੇ ਢੋਲ ਮੂੰਹੋਂ ਬੋਲਦੇ ਨਹੀਂ ਓ,
ਬੋਲਦੇ ਨਹੀਂ ਓ।
ਜਿਹੜੇ ਜਿਹੜੇ ਘਰ ਵਿੱਚ ਜੋ, ਆਵਾਜ਼ ਨਹੀਂ ਆਈ ਬਾਹਰੋਂ ਵੀ। ਜਿਹੜੇ ਘਰ ਵਿੱਚ ਜੋਤ ਤੇਰੀ ਜਗਦੀ, ਉਹਨਾਂ ਨੂੰ ਮੁਸੀਬਤਾਂ ਦੀ ਹਵਾ, ਭਾਵੇਂ ਆਨ ਮੁਸੀਬਤਾਂ ਕਰੋੜਾਂ
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ ਓ,
ਡੋਲਦੇ ਨਹੀਂ ਓ, ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ ਓ।
ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਲਦੇ ਨਹੀਂ ਓ।
ਪਤਾ ਨਹੀਂ ਮਾਂ ਨੂੰ ਕਿਹੜਾ ਜ਼ਿਆਦਾ ਪਿਆਰਾ ਲੱਗਦਾ ਹੋਵੇ, ਜਿਹਦੀ ਇਹ ਆਵਾਜ਼ ਸੁਣਨਾ ਚਾਹੁੰਦੀ ਹੋਵੇ। ਮਲਾਹ ਇੱਕੋ ਹੀ ਹੁੰਦਾ ਬੇੜੀ ਚਲਾਉਣ ਵਾਲਾ, ਬਾਕੀ ਦੇ ਸਾਰੇ ਮੁਸਾਫਿਰ ਨੇ। ਅੱਜ ਦੇ ਮਲਾਹ ਦਾ ਸਾਨੂੰ ਕੀ ਪਤਾ ਕੌਣ ਹੈ ਤੇ ਕੌਣ ਕਿਹਨੂੰ ਤਾਰ ਦੇਵੇ, ਕੌਣ ਕਿਹਦੇ ਕੰਮ ਬਣਾ ਦੇਵੇ, ਇਹ ਉਹੀ ਜਾਣਦੀ ਹੈ। ਇਸ ਕਰਕੇ ਵਿਸ਼ਵਾਸ ਰੱਖ ਕੇ, ਨਿਸ਼ਚੈ ਰੱਖ ਕੇ, ਭਗਵਤੀ ਮਹਾਰਾਣੀ ਦਾ ਧਿਆਨ ਲਗਾ ਕੇ ਕਹੋ।
दोनों हाथ उठा के, ताली लगा के।
ਆਜਾ, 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 ਆਜਾ।
ਆਜਾ, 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 ਆਜਾ,
ਕੀਤੇ ਤਰਲੇ, ਤੇ ਤਰਲੇ, ਕੀਤੇ ਤਰਲੇ ਦਾਤੀਏ।
ਆਈ ਨਾ ਵਾਰੀ ਮੇਰੀ, ਆਈ ਨਾ ਵਾਰੀ।
ਜੈ ਹੋ। ਬੋਲੀ ਮਈਆ ਕਰ ਟੋਲੀਆਂ, ਸਭਨਾਂ ਲਾਲੀਆਂ ਚੜ੍ਹੀਆਂ, ਸਭਨਾਂ ਦੇ ਚਿਹਰੇ ਮੇਰੀ ਦਾਤੀਏ।
ਆਈ ਨਾ ਵਾਰੀ ਤੇਰੀ।
ਜਿਹੜਾ ਅੱਜ ਦਾ ਗੋਪਾਲ ਮੰਦਿਰ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ।
ਜੈ ਮਾਤਾ ਜੀ। ਮੈਂ ਇਸ ਪਵਿੱਤਰ ਨਰਾਤਿਆਂ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਮਹਾਮਾਈ ਸਭ ਨੂੰ ਤੰਦਰੁਸਤ ਰੱਖੇ ਔਰ ਚੜ੍ਹਦੀ ਕਲਾ 'ਚ ਰੱਖੇ। ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਇਹ ਨਰਾਤਿਆਂ ਦੇ ਵਿੱਚ ਚੌਂਕੀਆਂ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਵੱਖ-ਵੱਖ ਕਲਾਕਾਰ ਜਿਹੜੇ ਮਹਾਮਾਈ ਦਾ ਗੁਣਗਾਨ ਕਰਦੇ ਹਨ। ਅੱਜ ਦੇ ਚੌਂਕੀ ਦੇ ਵਿੱਚ ਸ਼੍ਰੀ ਸਤੀਸ਼ ਬਿੱਲਾ ਜੀ ਮਹਾਮਾਈ ਦਾ ਗੁਣਗਾਨ ਕਰ ਰਹੇ ਹਨ ਔਰ ਭਗਤ ਲੋਕ ਹੀ ਬੜੇ ਹੀ ਆਨੰਦ ਮਾਣ ਰਹੇ ਹਨ, ਇਸ ਦਾ ਸਰਵਣ ਕਰ ਰਹੇ ਸਰਵਣ ਕਰ ਰਹੇ ਹਨ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਔਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਗੋਪਾਲ ਮੰਦਿਰ 'ਚ ਪਹੁੰਚ ਕੇ ਇਹਦੀ ਮੰਦਿਰ ਦੀ ਸ਼ੋਭਾ ਵਧਾਓ ਔਰ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਪਹਿਲਾ ਨਿਰਮਾਣ ਸ਼ੈਲ ਮੂਰਤੀ ਦੇ ਸ਼ੈਲ ਮੂਰਤੀ ਦੇ ਵਜੋਂ ਮਨਾਇਆ ਜਾਂਦਾ ਹੈ ਔਰ ਮੈਂ ਸਾਰਿਆਂ ਹੀ ਮੰਦਿਰ ਵੱਲੋਂ, ਕਮੇਟੀ ਵੱਲੋਂ ਸਾਰੇ ਹੀ ਉਹਨਾਂ ਸੱਜਣਾ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੰਦਿਰ ਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ ਹਨ ਔਰ ਜਿਹੀ ਸੇਵਾ ਕਰਦੇ ਨੇ। ਅੱਜ ਦੀ ਜਗਰਾਤੇ ਦੀ ਸੇਵਾ ਸ਼੍ਰੀ ਮਹਾਜਨ ਪਰਿਵਾਰ ਵੱਲੋਂ ਕਰਾਈ ਗਈ ਹੈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਮਾਤਾ ਦੀ। ਦੇਖੋ ਜੀ, ਭਗਤਾਂ ਵੱਲੋਂ ਇੰਨਾ ਉਤਸ਼ਾਹ ਹੈ ਵੀ ਜਗ੍ਹਾ ਬਿਲਕੁਲ ਜਗ੍ਹਾ ਹੀ ਨਹੀਂ ਹੈਗੀ ਬੈਠਣ ਵਾਸਤੇ, ਇੰਨੀ ਦੁਨੀਆ ਆ ਰਹੀ, ਘੱਟੋ ਘੱਟ ਚਾਰ ਪੰਜ ਸੌ ਦੀ ਸੰਗਤ ਬਾਹਰ ਬੈਠੀ ਹੋਈ ਹੈ ਔਰ ਲੋਕ ਇਹਦਾ ਬਹੁਤ ਹੀ ਆਨੰਦ ਮਾਣ ਰਹੇ ਹਨ। ਨਰਾਤਿਆਂ ਨੂੰ ਬੜੇ ਮੰਦਿਰ ਕਮੇਟੀ ਵੱਲੋਂ ਵੀ ਇਹਦੇ ਨਾਲ ਬੜੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਸ ਤਰ੍ਹਾਂ ਕਿ ਲਾਈਟਾਂ ਦੀ ਵਿਵਸਥਾ ਕੀਤੀ ਗਈ ਹੈ ਔਰ ਪ੍ਰਸ਼ਾਦ ਦੀ ਵਿਵਸਥਾ ਔਰ ਮੰਦਿਰ ਨੂੰ ਸਜਾਇਆ ਗਿਆ ਹੈ ਤੇ ਇਸ ਲੋਕੀ ਬਹੁਤ ਹੀ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚ ਰਹੇ ਹਨ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ। ਜੈ ਮਾਤਾ ਦੀ।
ਜੈ ਮਾਤਾ ਦੀ। ਗੋਪਾਲ ਮੰਦਰ ਨਾਲ ਆਪਾਂ ਪਿਛਲੇ ਪੱਚੀ ਸਾਲਾਂ ਤੋਂ ਜੁੜੇ ਹਾਂ ਤੇ ਇੱਥੇ ਦੀ ਕਮੇਟੀ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਾਰੇ ਭਗਤਾਂ ਨੂੰ, ਸ਼ਰਧਾਲੂਆਂ ਨੂੰ ਬਹੁਤ ਜ਼ਿਆਦਾ ਵਧਾਈ ਹੋਵੇ। ਜੈ ਮਾਤਾ ਦੀ। ਜਿਹੜਾ ਵੀ ਇਸ ਮੰਦਰ ਆਂਦਾ, ਉਹਦੀ ਮਨੋਕਾਮਨਾ ਪੂਰਨ ਹੁੰਦੀ ਹੈ। ਸਾਨੂੰ ਬਹੁਤ ਕੁਝ ਦਿੱਤਾ ਮਹਾਮਾਈ ਨੇ। ਤੁਸੀਂ ਵੀ ਆਓ, ਇਹਨਾਂ ਦੇ ਦਰਸ਼ਨ ਕਰੋ ਤੇ ਆਪਣੀ ਮਨੋਕਾਮਨਾ ਪੂਰਨ ਕਰੋ।